ਭਾਈ ਬੂੜਿਆ, ਅੱਜ ਤੋਂ ਤੂੰ ਮਹਾਂਪੁਰਸ਼ ਹੋ ਗਿਆ, ਤੂੰ ਬੁੱਢਾ ਹੋ ਗਿਆ, ਤੂੰ ਗੁਰੂ ਘਰ ਦੀ ਸੇਵਾ ਕਰਿਆ ਕਰ। 7 ਤੇ 12 ਸਾਲ ਤੋਂ ਲੈ ਕੇ, ਜਦੋਂ 12 ਕੁ ਸਾਲ ਦੀ ਉਮਰ ਹੋਈ ਨਾ, 4 ਸਾਲ ਗੁਰੂ ਨਾਨਕ ਦੇ ਆਉਣੀ ਜਾਣੀ ਬਣੀ ਰਹੀ ਸਾਧ ਸੰਗਤ ਜੀ। ਇਸ ਆਉਣੀ ਜਾਣੀ ਦੇ ਵਿੱਚ ਇੱਕ ਦਿਨ ਬਾਬਾ ਬੂੜਾ ਕਹਿੰਦਾ ਹੈ, ਉਹ ਬਾਬਾ ਬੁੱਢਾ ਕਹਿੰਦਾ ਹੈ, ਗੁਰੂ ਨਾਨਕ ਸਾਹਿਬ, ਜੇ ਮੇਰੇ ਤੇ ਤੁੱਠ ਪਿਆ ਨਾ, ਤੇ ਇੱਕ ਕਿਰਪਾ ਕਰ, ਮੇਰੀ ਝੋਲੀ ਦੇ ਵਿੱਚ ਨਾਮ ਦਾ ਕਿਣਕਾ ਪਾ ਦੇ, ਸਿੱਖੀ ਦਾ ਦਾਨ ਦੇ ਦੇ। ਆ ਕਿਤੇ ਅਰਦਾਸ ਸੁਣੀ ਹੈ ਤੁਸਾਂ? ਹੁਣ ਵੀ ਸਮਾਪਤੀ ਦੀ ਅਰਦਾਸ ਹੋਣੀ ਆ। ਸਿੱਖਾਂ ਨੂੰ ਸਿੱਖੀ ਦਾਨ ਅਸੀਂ ਮੰਗਦੇ ਹਾਂ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਹੋ ਦਾਨ, ਇੱਕ ਆਉਂਦਾ ਹੈ ਭਰੋਸਾ ਦਾਨ। ਤੇ ਮੰਗੇਗਾ ਕਿਹੜਾ? ਜਿਹਨੂੰ ਗੁਰੂ ਤੇ ਭਰੋਸਾ ਆ ਗਿਆ। ਤੇ ਗੁਰੂ ਨੇ ਸਿੱਖੀ ਦੇਣੀ ਕਿਹਨੂੰ ਹੈ? ਜਿਹਦੇ ਤੇ ਗੁਰੂ ਨੂੰ ਭਰੋਸਾ ਆ ਗਿਆ ਵੀ ਹੁਣ ਪੱਕਾ ਹੀ ਮੇਰਾ ਸਿੱਖ ਹੋ ਗਿਆ। ਇਹ ਨਾ ਹੋਵੇ ਉਹ ਇੱਥੇ ਗੁਰੂ ਨੂੰ ਵੀ ਮੰਨੇ ਤੇ ਉਹ ਬਾਬਿਆਂ ਕੋਲੋਂ ਚਿਮਟੇ ਖਾਣ ਵੀ ਜਾਵੇ, ਉਹ ਪੰਡਤਾਂ ਦੇ ਦੁਆਰੇ ਵੀ ਜਾਵੇ ਵੀ ਮੈਂ ਪੰਡਤ ਜੀ ਵਿਆਹ ਰੱਖਣਾ ਹੈ, ਮੈਨੂੰ ਦਿਨ ਦੱਸੋ ਕਿਹੜਾ ਚੰਗਾ। ਉਹ ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਕਿਤੇ ਹੋਰ ਦੁਆਰੇ ਜਾਵੇ, ਫਿਰ ਬਾਬਾ ਵੇਖ ਲੈਂਦਾ ਵੀ ਹਾਲੇ ਇਹਨੂੰ ਭੱਜ ਲੈਣ ਦਈਏ। ਇਸ ਵਾਸਤੇ ਸਾਡਾ ਗੁਰੂ ਬੜਾ ਬੇਅੰਤ ਆ। ਬਾਬਾ ਬੁੱਢਾ ਸਾਹਿਬ ਹੱਥ ਜੋੜ ਕੇ ਦੀਨ ਦੁਨੀਆ ਦੇ ਮਾਲਕ ਗੁਰੂ ਨਾਨਕ ਸਾਹਿਬ ਦੇ ਚਰਨਾਂ ਵਿੱਚ ਖਲੋ ਕੇ ਸਿੱਖੀ ਦੀ ਦਾਤ ਹੈ ਇਉਂ ਮੰਗਦਾ ਹੈ, ਤੱਕੀਏ ਜਰਾ।
ਹੱਥ ਜੋੜ ਕੇ ਬੋਲਿਆ ਓ ਬਾਲਕ ਬੂੜਾ, ਸਿੱਖੀ ਸਿਦਕੀ ਪ੍ਰੇਮ ਦਾ ਰੰਗ ਝਾੜੋ ਗੂੜ੍ਹਾ।
ਓਏ ਅੱਗੇ ਲੱਖਾਂ ਤਾਰ ਤੇ ਮਿਹਰਾਂ ਵਿੱਚ ਆ ਕੇ, ਸਿੱਖੀ ਬਖਸ਼ੋ ਪਾਤਸ਼ਾਹ ਚਰਨਾਂ ਨਾਲ ਲਾ ਕੇ।
ਹੱਥ ਜੋੜ ਕੇ ਬੋਲਿਆ ਓ ਬਾਲਕ ਬੂੜਾ, ਸਿੱਖੀ ਸਿਦਕੀ ਪ੍ਰੇਮ ਦਾ ਰੰਗ ਝਾੜੋ ਗੂੜ੍ਹਾ।
ਓਏ ਅੱਗੇ ਲੱਖਾਂ ਤਾਰ, ਸਿੱਖੀ ਬਖਸ਼ੋ ਪਾਤਸ਼ਾਹ ਚਰਨਾਂ ਨਾਲ ਲਾ ਕੇ।
ਗੇੜਾ ਜੰਮਣ ਮਰਨਾ ਕੱਟ ਦਿਓ ਸਾਰਾ, ਗੇੜਾ ਜੰਮਣ ਮਰਨ ਦਾ ਕੱਟ ਦਿਓ ਸਾਰਾ, ਭਵ ਸਾਗਰ ਚੋਂ ਕਰ ਦਿਓ ਹੁਣ ਪਾਰ ਉਤਾਰਾ।
ਓ ਤਰਲੇ ਕਰਾਂ ਮੈਂ ਦਾਤਿਆ ਗਲ ਪੱਲਾ ਪਾ ਕੇ, ਤਰਲੇ ਕਰਾਂ ਮੈਂ ਦਾਤਿਆ ਗਲ ਪੱਲਾ ਪਾ ਕੇ, ਸਿੱਖੀ ਬਖਸ਼ੋ ਪਾਤਸ਼ਾਹ ਚਰਨਾਂ ਨਾਲ ਲਾ ਕੇ।
ਤਾਰਿਆ ਨਿਗਾਹ ਮਿਹਰ ਨਾ ਅੱਗੇ ਮਰਦਾਨਾ, ਗਾਵੇ ਗੀਤ ਗੋਬਿੰਦ ਦੇ ਦਿਨ ਰਾਤ ਦੀਵਾਨਾ।
ਓਏ ਲੈਂਦਾ ਖੁਸ਼ੀ ਹਜ਼ੂਰ ਦੀ ਰਬਾਬ ਵਜਾ ਕੇ, ਸਿੱਖੀ ਬਖਸ਼ੋ ਪਾਤਸ਼ਾਹ ਚਰਨਾਂ ਨਾਲ ਲਾ ਕੇ।
ਚੋਰਾ ਚੋਰੀ ਛੱਡਤੀ ਕਰ ਦਰਸ਼ਨ ਤੇਰਾ, ਚੋਰਾ ਚੋਰੀ ਛੱਡਤੀ ਕਰ ਦਰਸ਼ਨ ਤੇਰਾ, ਗਿਆ ਹੈ ਦਿਲ ਚੋਂ ਡੇਰਾ।
ਓ ਸੱਚ ਬੋਲਿਆ ਉਸ ਨੇ ਰਾਜੇ ਕੋਲ ਜਾ ਕੇ, ਸੱਚ ਬੋਲਿਆ ਉਸ ਨੇ ਰਾਜੇ ਕੋਲ ਜਾ ਕੇ, ਸਿੱਖੀ ਬਖਸ਼ੋ ਪਾਤਸ਼ਾਹ ਚਰਨਾਂ ਨਾਲ ਲਾ ਕੇ।
ਬੰਦੇ ਖਾਣੇ ਆਦਮੀ ਹੋਏ, ਬੰਦੇ ਖਾਣੇ ਆਦਮੀ ਰਾਸ ਦੇ ਪੈ ਗਏ, ਤਪੇ ਕੜਾਹੇ ਤੇਲ ਦੇ ਉੱਥੇ ਹੀ ਰਹਿ ਗਏ।
ਓ ਕੌਡੇ ਕੁੰਦਨ ਕਰ ਦਿੱਤੇ, ਕੌਡੇ ਕੁੰਦਨ ਕਰ ਦਿੱਤੇ ਸੀ ਚਰਨੀ ਲਾ ਕੇ, ਸਿੱਖੀ ਬਖਸ਼ੋ ਪਾਤਸ਼ਾਹ ਚਰਨਾਂ ਨਾਲ ਲਾ ਕੇ।
ਸੱਜਣ ਮਿਲਿਆ ਤੁਸਾਂ ਨੂੰ ਕਰ ਸਾਂਗ ਅਨੋਖੇ, ਉਹ ਵੀ ਕਰਨੋਂ ਹਟ ਗਿਆ ਦੁਨੀਆ ਨਾਲ ਧੋਖੇ।
ਓ ਅਸਲੀ ਸੱਜਣ ਬਣ ਗਿਆ ਬਈ, ਅਸਲੀ ਸੱਜਣ ਬਣ ਗਿਆ ਭੁੱਲਾਂ ਬਖਸ਼ਾ ਕੇ, ਸਿੱਖੀ ਬਖਸ਼ੋ ਪਾਤਸ਼ਾਹ ਚਰਨਾਂ ਨਾਲ ਲਾ ਕੇ।